ਭਨਰੀ ਦੇ ਦੇਰ ਰਾਤ ਤੋਂ ਡਿਊਟੀ ਕਰਕੇ ਵਾਪਸ ਆ ਰਹੇ ਕਾਂਸਟੇਬਲ ਸਤਿੰਦਰ ਦੀ ਗੱਡੀ ਮਿਲੀ। ਅਜੇ ਤੱਕ ਕਾਂਸਟੇਬਲ ਸਤਿੰਦਰ ਸਿੰਘ ਲਾਪਤਾ। ਸੋ ਮੌਕੇ ਤੇ ਫੋਰੈਂਸਿਕ ਟੀਮਾਂ ਦੇ ਦੁਆਰਾ ਗੱਡੀ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੇ ਦੁਆਰਾ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਕੇ ਸਤਿੰਦਰ ਦੀ ਭਾਲ ਸ਼ੁਰੂ ਕੀਤੀ ਗਈ ਹੈ, ਜਦਕਿ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕੱਲ ਦੇਰ ਰਾਤ ਸਤਿੰਦਰ ਦੀ ਬਹਾਦਰਗੜ੍ਹ ਦੇ ਨੇੜੇ ਆਪਣੀ ਪਤਨੀ ਦੇ ਨਾਲ ਫੋਨ ਤੇ ਵੀਡੀਓ ਕਾਲ ਹੋਈ ਸੀ ਅਤੇ ਉਹ ਘਰ ਆ ਰਿਹਾ ਸੀ ਤੇ ਜਦੋਂ ਘਰ ਨਾ ਪਹੁੰਚੇ ਤਾਂ ਅਸੀਂ ਭਾਲ ਸ਼ੁਰੂ ਕੀਤੀ ਤਾਂ ਅੱਜ ਸਾਨੂੰ ਸਮਾਣਾ ਸੜਕ ਦੇ ਉੱਪਰ ਇਹ ਗੱਡੀ ਮਿਲੀ ਅਤੇ ਅਸੀਂ ਫੌਰਨ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ, ਜਿਸ ਦੇ ਬਾਅਦ ਜਦੋਂ ਗੱਡੀ ਖੋਲੀ ਗਈ ਤਾਂ ਗੱਡੀ ਵਿੱਚ ਖੂਨ ਦੇ ਨਿਸ਼ਾਨ ਮਿਲੇ ਹਨ, ਪਰ ਹਜੇ ਤੱਕ ਕਾਂਸਟੇਬਲ ਸਤਿੰਦਰ ਸਿੰਘ ਲਾਪਤਾ ਹੈ।
ਐਸਆਈ ਜਤਿੰਦਰ ਸਿੰਘ ਹੈ ਜੀ।
ਹਾਂਜੀ, ਇੱਕ ਅਨ- ਗੱਡੀ ਮਿਲੀ ਹੈਗੀ ਹੈ ਲਵਾਰਸ ਹਾਲਤ 'ਚ ਕੀ?
ਇਹ ਵੀ ਹਾਂ, ਸਾਡੇ ਕੋਲ ਇਨਫੋਰਮੇਸ਼ਨ ਗਈ ਸੀ ਇੰਚਾਰਜ ਸਾਹਿਬ ਕੋਲ।
ਹੂੰ
ਉਹ ਫਿਰ ਅਸੀਂ ਹੁਣ ਗੱਡੀ ਉਹ ਫੋਰੈਂਸਿਕ ਟੀਮ ਵਾਲੇ ਆਏ, ਉਹਦੀ ਉਹ ਕਰ ਰਹੇ ਨੇ ਸਾਰੀ ਪੜਤਾਲ।
ਹੂੰ
ਉਸ ਤੋਂ ਬਾਅਦ ਫਿਰ ਗੱਡੀ ਲੈ ਕੇ ਜਾਵਾਂਗੇ।
ਇਹ ਗੱਡੀ ਕਿਸੇ ਮੁਲਾਜ਼ਮ ਦੀ ਹੈ ਜੀ ਕੀ?
ਹਾਂਜੀ, ਮੁਲਾਜ਼ਮ ਨੇ, ਉਹ ਲੱਗੇ ਹੋਏ ਨੇ ਚੰਡੀਗੜ੍ਹ, ਕਿਸੇ ਸੀਨੀਅਰ ਅਫੀਸਰ ਨਾਲ ਲੱਗੇ ਹੋਏ ਆ।
ਕੀ ਨਾਮ ਸੀ ਜੀ?
ਉਹਨਾਂ ਦਾ ਕਾਂਸਟੇਬਲ ਸਤਿੰਦਰ ਸਿੰਘ ਜੀ।
ਜੀ,
ਲਾਪਤਾ ਸੀ ਜੀ ਇਹ ਕਿਸੇ ਲਾਪਤਾ ਸੀ ਇਹ ਕੰਮ।
ਹਾਂਜੀ,
ਮਿਸਿੰਗ ਨੇ ਇਹ ਬੰਦੇ?
ਨਹੀਂ ਹਲੇ ਕੋਈ ਪਤਾ ਨਹੀਂ ਇਹਦੇ ਬਾਰੇ, ਉਹ ਪਤਾ ਇੰਚਾਰਜ ਸਾਹਿਬ ਨੂੰ ਪਤਾ ਸਾਰੀ ਗੱਲ ਦਾ।
ਹਾਂ, ਤੇ ਤੇ ਫਿਰ ਕੋਲ ਤੁਹਾਨੂੰ ਇਤਲਾਹ ਕਦੋਂ ਮਿਲੀ ਸੀਗੀ ਜੀ ਇਹ?
ਮੈਂ ਹੁਣ ਬਾਅਦ ਚ ਇਤਲਾਹ ਉਹਨਾਂ ਨੂੰ ਮਿਲੀ ਸੀ ਇੰਚਾਰਜ ਸਾਹਿਬ ਨੂੰ ਸਵੇਰੇ ਵੀ ਇੱਦਾਂ ਤਾਂ ਕੋਈ ਗੱਡੀ ਖੜੀ ਹੈ ਕੋਈ, ਉਹਦੇ ਸੰਬੰਧ 'ਚ।
ਹੂੰ ਹੂੰ ਠੀਕ ਹੈ, ਹੁਣ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ ਇਸ ਚੀਜ਼ ਦੀ?
ਹਾਂ, ਫੋਰੈਂਸਿਕ ਟੀਮ ਆਪਣੇ ਉਹ ਲੈ ਰਹੇ ਨੇ ਸਾਰੇ ਸੈਂਪਲ ਵਗੈਰਾ ਜੀ, ਉਹ ਫੋਰੈਂਸਿਕ ਟੀਮ।
ਠੀਕ।